ਬੁਲਬੁਲ, ਤੇਰੀ ਦਰਾਣੀ ਕਿਵੇਂ ਰਹਿੰਦੀ ਹੈ? ਠੀਕ ਰਹਿੰਦੀ ਹੈ ਤੇਰੇ ਨਾਲ?
ਪੁੱਛ ਨਾ ਮੰਮੀ, ਕਲੇਸ਼ਨ ਆ ਪੂਰੀ।
ਕਿਉਂ?
ਸ਼ੁਕਰ ਹੈ ਅੱਜ ਤਾਂ ਗਈ ਹੋਈ ਆ ਉਹ ਆਪਦੇ ਪੇਕੇ ਘਰੇ। ਹੋਣਾ ਕੀ ਹੈ ਮੰਮੀ, ਬਸ ਕੰਮਾਂ ਕਾਰਾਂ ਤੋਂ ਟਲਦੀ ਮਾਰੀ ਨਾ ਲੜਨ ਬਹਿ ਜਾਂਦੀ ਹੈ ਮੇਰੇ ਨਾਲ। ਨਿੱਕੀ ਜਿਹੀ ਗੱਲ ਹੋਊਗੀ, ਉਹਦਾ ਐਡਾ ਵੱਡਾ ਇਸ਼ੂ ਬਣਾ ਦੂਗੀ।
ਚੱਲ ਕੋਈ ਨੀ ਪੁੱਤ, ਐ ਨੀ ਕਰੀਦਾ ਹੁੰਦਾ, ਰਲ ਮਿਲ ਕੇ ਕਰ ਲਿਆ ਕਰੋ। ਕਿੰਨਾ ਕੁ ਕੰਮ ਆ ਤੁਹਾਡੇ ਘਰੇ?
ਮੰਮੀ, ਕੰਮ ਤਾਂ ਨਹੀਂ ਹੈਗਾ ਬਹੁਤਾ ਵੱਡਾ, ਮੈਂ ਮੰਨਦੀ ਆ, ਪਰ ਇਹਦਾ ਮਤਲਬ ਇਹ ਥੋੜੀ ਆ ਵੀ ਹਰੇਕ ਕੰਮ ਨੂੰ ਲੈ ਕੇ ਮੇਰੇ ਨਾਲ ਜਿੱਦੀ ਜਾਣਾ ਵੀ ਤੂੰ ਹੀ ਕਰਨਾ, ਵੀ ਜਦ ਕਿ ਮੰਮੀ ਨੇ ਵਾਰੀ ਬੰਨੀ ਹੋਈ ਆ ਵੀ ਅੱਜ ਤੇਰੀ ਵਾਰੀ ਹੈ, ਕੱਲ ਨੂੰ ਤੇਰੀ ਵਾਰੀ ਹੈ, ਤੇ ਦਿਨਾਂ ਦੇ ਹਿਸਾਬ ਨਾਲ ਹੀ ਕੰਮ ਹੋਣਗੇ ਜਦੋਂ ਵੰਡਵੇਂ ਕੰਮ ਨੇ।
ਪੁੱਤ ਪੁੱਤ ਮੇਰੀ ਗੱਲ ਸੁਣ, ਜਦੋਂ ਆਪਾਂ ਪਰਿਵਾਰ ਇਕੱਠਾ ਰਹਿੰਦਾ ਹੋਵੇ ਨਾ, ਉਦੋਂ ਦਿਨਾਂ ਦੇ ਹਿਸਾਬ ਨਾਲ ਕੰਮ, ਇਹ ਵਾਰੀਆਂ ਨੀ ਬੰਨੀ ਦੀਆਂ ਹੁੰਦੀਆਂ। ਰਲ ਮਿਲ ਕੇ ਕਰ ਲਿਆ ਕਰੋ, ਜਿਹਦੇ ਹੱਥ ਜਿਹੜਾ ਕੋਈ ਕੰਮ ਲੱਗਿਆ ਉਹ ਕਰ ਲਿਆ। ਕਲੇਸ਼ ਪਾਉਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਕੋਈ।
ਮੰਮੀ, ਮੈਂ ਨੀ ਕਲੇਸ਼ ਪਾਉਂਦੀ ਹੈਗੀ, ਤੈਨੂੰ ਮੇਰਾ ਸੁਭਾਅ ਪਤਾ ਹੀ ਹੈ, ਮੈਂ ਤਾਂ ਠਰਮੇ ਨਾਲ ਹੀ ਗੱਲ ਕਰਦੀ ਹੁੰਦੀ ਆ। ਆਖਿਰਕਾਰ ਇਹ ਹੈ ਨਾ, ਚਾਂਬਲੀ ਪਈ ਆ ਉਹ, ਲਵ ਮੈਰਿਜ ਕਰਾ ਕੇ ਆਇਆ ਉਹ ਬਾਵਾ ਉਹਦੇ ਨਾਲ, ਠੀਕ ਆ।
ਚੱਲ ਉਹ ਤਾਂ ਕੁਛ ਵੀ ਹੈ ਹੁਣ ਭਾਈ, ਹੈ ਤਾਂ ਇਸ ਘਰ ਦੀ ਨੂੰਹ ਉਹ ਵੀ ਹੈਂ।
ਨੂੰ ਆ।
ਚੱਲ ਤੇਰਾ ਬਾ ਤੂੰ ਆ- ਅਸੀਂ ਅੱਜ ਮਰਜ਼ੀ ਨਾਲ ਕੀਤਾ ਤੇਰਾ ਵਿਆਹ, ਤੂੰ ਗੱਲ ਹੋਰ ਹੈਗੀ। ਉਹਨਾਂ ਦਾ ਚੱਲ ਪੜ੍ਹੇ ਲਿਖੇ ਹੈਗੇ, ਉਹਨਾਂ ਨੇ ਆਪਦੇ ਹਿਸਾਬ ਨਾਲ ਕਰਾ ਲਿਆ।
ਪਰ ਮੰਮੀ
ਇਸ ਗੱਲ ਤੋਂ ਤੂੰ ਕੀ ਲੈਣਾ ਪੁੱਤ?
ਪਰ ਮੰਮੀ, ਮੈਂ ਤਾਂ ਇਹਨਾਂ ਤੋਂ ਕੁਝ ਨਹੀਂ ਲੈਣਾ ਹੈਗਾ, ਪਰ ਅਸਲ 'ਚ ਇਹ ਐਵੇਂ ਹੈ ਨਾ, ਹੁਣ ਬਾਵਾ ਹੈ, ਠੀਕ ਹੈ, ਜਦੋਂ ਉਹਦਾ ਵਿਆਹ ਨਹੀਂ ਹੋਇਆ ਸੀ ਸਾਰੇ ਘਰ ਦੇ ਕੰਮ ਮੈਂ ਹੀ ਕਰਦੀ ਸੀਗੀ, ਠੀਕ ਆ, ਰੋਟੀ ਟੁੱਕ ਦਾ, ਕਾਲਜ ਉਹਨੂੰ ਤੋਰਨਾ ਹੈ, ਤੇ ਇਹ ਚੜ ਚੜ ਕੇ ਬੋਲੇ ਮੈਨੂੰ ਉਹਦੇ ਜਦੋਂ ਲੜਾਈ ਹੋਈ ਆ ਕੰਮ ਕੰਮ ਕਾਰ ਪਿੱਛੇ।
ਚੱਲ ਕੋਈ ਪਿੱਛੇ ਐ ਨਹੀਂ ਕਰੀਦਾ ਹੁੰਦਾ ਪੁੱਤ, ਕੰਮ ਕਾਰ ਪਿੱਛੇ ਕੋਈ ਲੜਾਈ ਨਹੀਂ। ਕੰਮ ਦਾ ਕੀ ਹੈਗਾ, ਤੁਰੇ ਫਿਰਦਾ ਬੰਦਾ ਕੰਮ ਕਰ ਦਿੰਦਾ, ਕਿੱਡਾ ਕੁ ਕੰਮ ਹੁੰਦਾ ਆਪਣੇ ਘਰੇ।
ਉਹ ਮੰਮੀ, ਐਵੇਂ ਨਹੀਂ ਹੈਗਾ, ਉਹ ਤਾਂ ਕਹਿੰਦਾ ਵੀ ਹਾਂ ਭਾਬੀ, ਤੂੰ ਤਾਂ ਜਰਦੀ ਨਹੀਂ ਹੈਗੀ ਸਾਨੂੰ ਇਸ ਘਰ 'ਚ ਦੇਖ ਕੇ। ਉਹ ਤੂੰ ਮੇਰੀ ਸੱਸ ਆ, ਉਹ ਤਾਂ ਵਿੱਚ ਵਿਚਾਲੇ ਫਸੀ ਹੋਈ ਆ ਵੀ ਨਾ ਇੱਧਰ ਦੀ ਨਾ ਉੱਧਰ ਦੀ, ਉਹ ਤਾਂ ਬੋਲ ਕੇ ਰਾਜ਼ੀ ਨਹੀਂ ਹੈਗੀ।
ਪੁੱਤ ਮੈਂ ਤੈਨੂੰ ਕਹਿੰਦੀ ਵੀ ਜੇ ਇੱਕ ਬੰਦਾ ਇਹੋ ਜਿਹਾ ਹੋਵੇ ਨਾ ਤੇ ਦੂਜਿਆਂ ਨੂੰ ਉਵੇਂ ਨਹੀਂ ਬਣਨਾ ਚਾਹੀਦਾ। ਜੇ ਉਹ ਬੋਲ ਬੁਲਾਰੀ ਹੈਗੀ ਆ, ਬੋਲਦੀ ਆ, ਤੂੰ ਚੁੱਪ ਕਰ ਜਾ ਕਰ। ਇੱਕ ਜਣਾ ਮੂਹਰੋਂ ਚੁੱਪ ਕਰ ਜਾ, ਉਹੀ ਲੜਾਈ ਟਿਕ ਜੂਗੀ।
ਮੰਮੀ, ਮੇਰੇ ਤੋਂ ਨਹੀਂ ਚੁੱਪ ਰਿਹਾ ਜਾਂਦਾ ਹੈਗਾ, ਠੀਕ ਆ, ਮੇਰੇ ਤੋਂ ਉਹ ਸ਼ਬਦ ਨਹੀਂ ਸੁਣੇ ਜਾਂਦੇ ਜਿਹੜੇ ਮੈਂ ਕਦੇ ਜ਼ਿੰਦਗੀ 'ਚ ਨਹੀਂ ਸੁਣੇ ਹੈਗੇ, ਠੀਕ ਹੈ। ਆ
ਤੇਰੀ ਸੱਸ ਤਾਂ ਤੇਰੇ ਵੱਲ ਦੀ ਨਾ, ਉਹ ਤਾਂ ਤੁਹਾਨੂੰ ਕੁਝ ਨਹੀਂ ਕਹਿੰਦੀ ਦੋਨਾਂ ਨੂੰ।
ਉਹਦਾ ਵੀ ਕੋਈ ਪਤਾ ਨਹੀਂ ਲੱਗਦਾ ਹੈਗਾ, ਕਦੇ ਉੱਧਰ ਹੋ ਜਾਂਦੀ, ਕਦੇ ਇੱਧਰ ਹੋ ਜਾਂਦੀ ਆ। ਇੱਕ ਪਾਸੇ ਦੀ ਤਾਂ ਗੱਲ ਕਰਨੀ ਚਾਹੀਦੀ ਆ।
ਓਹੋ, ਹੁਣ ਮਾਂ ਨੂੰ ਤਾਂ ਪੁੱਤ ਦੋਨੇ ਹੀ ਪਿਆਰੇ ਨੇ, ਇੱਕ ਪਾਸੇ ਦੀ ਗੱਲ ਕਿਵੇਂ ਕਰ ਲੂਗੀ ਮਾਂ ਭਲਾ, ਮੈਨੂੰ ਇਹ ਦੱਸ ਹੈਂ। ਦੋਨੇ ਹੀ ਇੱਕੋ ਜਿਹੀਆਂ, ਜੇ ਪੁੱਤ ਪਿਆਰੇ ਨੇ ਤੇ ਨੂੰਹਾਂ ਵੀ ਉਹਨੂੰ ਓਨੀਆਂ ਪਿਆਰੀਆਂ ਨੇ।
ਐਵੇਂ ਨਹੀਂ ਹੁੰਦਾ। ਉਹ ਚੱਲ ਮੇਰੇ ਨਾਲ ਤਾਂ ਉਹ ਜਿੱਦੀ ਜਾਂਦਾ, ਚੱਲ ਕੋਈ ਗੱਲ ਨਹੀਂ ਹਨਾ, ਪਰ ਆਪਦੇ ਭਰਾ ਨਾਲ, ਵੱਡਾ ਭਰਾ ਹੈ ਉਹਦਾ, ਠੀਕ ਆ, ਉਹਦੇ ਨਾਲ ਕਾਹਤੋਂ ਜਿੱਦਦਾ ਭਾਈ? ਕਹਿੰਦਾ ਤੁਸੀਂ ਤਾਂ ਸਾਡੇ ਤੇ ਅਹਿਸਾਨ ਕਰ ਦਿਓ, ਦੱਸ।
ਮੇਰੀ ਗੱਲ ਸੁਣ, ਉਹਨਾਂ ਦੇ ਭਰਾਵਾਂ ਦੀ ਗੱਲ ਹੈ, ਆਪੇ ਆਪਦੀ ਨਿਬੇੜਨ ਨਾ ਨਿਬੇੜਨ, ਪਰ ਤੂੰ ਨਹੀਂ ਉਹਨਾਂ ਦੀ ਗੱਲ 'ਚ ਬੋਲਣਾ।
ਮੈਨੂੰ ਲੋੜ ਕੀ ਪਈ ਆ ਬੋਲਣ 'ਚ? ਮੈਨੂੰ ਤਾਂ ਐਂ ਆ ਵੀ ਜੇ ਉਹ ਮੇਰੇ ਨਾਲ ਜਿੱਦੀ, ਮੈਂ ਤਾਂ ਫਿਰ ਅਹ, ਫੜ ਕੇ ਗੋਡਿਆਂ ਥੱਲੇ ਦੇ ਲੈਣੀ ਆ, ਫਿਰ ਨਾ ਮੈਨੂੰ ਆਖਿਓ।
ਤੂੰ ਤਾਂ ਉਹੀ ਕਮਲ ਮਾਰੀ ਜਾਂਦੀ ਹੈ ਕਿ ਤੈਨੂੰ ਮੈਂ ਸਮਝਾਉਣੀ ਹੈ ਵੀ ਭਾਈ ਤੂੰ ਬੋਲਣਾ ਨਹੀਂ, ਤੂੰ ਚੁੱਪ ਕਰਕੇ ਰਹਿਣਾ, ਤੇਰਾ ਲਾਂਭਾ ਨਹੀਂ ਆਉਣਾ ਚਾਹੀਦਾ ਗਾ।
ਚੰਗਾ ਮੰਮੀ, ਹਾਂ, ਹਰ ਵਾਰੀ ਮੈਂ ਹੀ ਦਿਖਦੀ ਆ ਵੀ ਮੈਂ ਹੀ ਗਲਤ ਆ।
ਲੈ ਭੈਣ ਜੀ ਆਏ ਹੋਏ ਨੇ। ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ।
ਹੋਰ ਠੀਕ ਹੋ?
ਹਾਂ ਠੀਕ ਹੈ ਭੈਣ ਜੀ, ਵਧੀਆ। ਤੁਸੀਂ ਦੱਸੋ ਆਪਣਾ?
ਅਸੀਂ ਵੀ ਠੀਕ ਆ।
ਚਲੋ ਵਧੀਆ ਚਾਹੀਦਾ।
ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਹੋ ਗਿਆ ਘੰਟਾ ਕੁ ਆਈ ਨੂੰ, ਬਸ ਚਾਹ ਪਾਣੀ ਪੀ ਕੇ ਮੈਂ ਇੱਥੇ ਆ ਕੇ ਬਹਿ ਗਈ ਧੁੱਪੇ ਜੇ, ਤੇ ਉਹ ਬੁਲਬੁਲ ਮੈਨੂੰ ਲੱਗਦਾ ਅੰਦਰ ਕੋਈ ਦਾਲ ਸਬਜ਼ੀ ਬਣਾਉਣ ਲੱਗ ਗਈ।
ਅੱਛਾ। ਅੱਛਾ ਅੱਛਾ।
ਹਾਂ।
ਮੈਂ ਵੀ ਬਸ ਆਹ ਭੋਗ ਸੀਗਾ ਸਾਡੇ ਪਿੰਡ 'ਚ, ਉਧਰ ਨੂੰ ਲੰਘ ਗਈ।
ਅੱਛਾ।
ਮੈਂ ਬੁਲਬੁਲ ਨੂੰ ਕਿਹਾ ਤੀ ਮੇਰੇ ਨਾਲੇ ਚੱਲ, ਤਾਂ ਕਹਿੰਦੀ ਘਰੇ ਕੰਮ ਪਏ ਨੇ, ਤੂੰ ਕੱਲੀ ਹੋ ਜਾਇਆ।
ਅੱਛਾ।
ਮੈਂ ਕਿਹਾ ਚੱਲ ਕੱਲੀ ਜਾ ਆਉਂਦੀ ਹਾਂ, ਹੋਰ ਕੀ ਆ।
ਚੱਲ ਐਂ ਤਾਂ ਭਾਈ ਜਾਣਾ ਹੀ ਪੈਂਦਾ ਫਿਰ ਕਬੀਲਦਾਰੀ 'ਚ ਹਨਾ।
ਹੋਰ।
ਮੇਰਾ ਵੀ ਉਹ ਕਈ ਦਿਨ ਹੋ ਗਏ ਜੀ ਜਾਣੀ ਲੱਗਦਾ ਸੀਗਾ, ਤੇ ਮੈਂ ਇਹਨੂੰ ਫੋਨ ਵੀ ਕੀਤਾ ਬੁਲਬੁਲ ਨੂੰ, ਤੇ ਇਹ ਕਹਿੰਦੀ ਸੀ ਕਿ ਚੱਲ ਮਾਂ ਜੇ ਗੇੜਾ ਮਾਰਨਾ ਤੂੰ ਆ ਜਾ ਕੇ ਗੇੜਾ ਮਾਰ ਜਾ ਇੱਕ ਵਾਰੀ। ਫਿਰ ਬਹੂ ਵੀ ਕਹਿੰਦੀ ਤੂੰ ਤੂੰ ਜਾ ਆ ਮਾਂ, ਕਹਿੰਦੀ ਕੋਈ ਗੱਲ ਨਹੀਂ, ਤੇਰਾ ਮਨ ਜਾ ਸੈੱਟ ਹੋ ਜਾਊਗਾ।
ਕੁਛ ਆਏ ਆ, ਬੁਲਬੁਲ ਨੂੰ ਵੀ ਕਹਿ ਦਿੰਦਾ ਹੈਗਾ ਤੀ, ਕਹੀ ਜਾਂਦੀ ਤੀ ਕੁਲਜੀਤ ਨੂੰ ਮੈਂ ਜਾ ਕੇ ਆਉਣਾ, ਰਹਿ ਕੇ ਆਉਣਾ ਰਾਤ।
ਹਾਂ।
ਮੈਂ ਤਾਂ ਬਥੇਰਾ ਕਿਹਾ, ਹੁਣ ਕੀ ਕਰੇ, ਉਹਨੂੰ ਨੀ ਛੁੱਟੀ ਮਿਲਦੀ ਹੈਗੀ।
ਹੂੰ।
ਉਹ ਤੈਨੂੰ ਪਤਾ ਕੰਮਕਾਰ ਦੇ ਵਿੱਚ ਕਦੇ ਕਿਧਰੇ ਲੰਘ ਗਿਆ, ਕਦੇ ਕਿਧਰੇ ਲੰਘ ਗਿਆ।
ਚੱਲ ਐਂ ਤਾਂ ਫਿਰ, ਹਾਂ ਨਹੀਂ ਚੱਲ ਐਂ ਤਾਂ ਕੰਮ ਧੰਦੇ ਤਾਂ ਫਿਰ ਜਾਣਾ ਹੀ ਹੁੰਦਾ ਹੈਗਾ, ਉਹੀ ਗੱਲ ਹੈ ਨਾ। ਜਦੋਂ ਆਪਦੀ ਕਬੀਲਦਾਰੀ ਆਪ ਆਪ ਚਲਾਉਣੀ ਆ, ਫਿਰ ਕੰਮ ਤਾਂ ਫਿਰ ਕਰਨਾ ਹੀ ਪਊਗਾ।
ਹੋਰ। ਹੋਰ ਕੀ, ਨੌਕਰੀ ਦਾ ਕੰਮ ਆ, ਤੈਨੂੰ ਪਤਾ ਛੁੱਟੀ ਹੁੰਦੀ ਆ, ਉਦਣ ਨੂੰ ਕੰਮ ਧੰਦੇ ਸਮਾਰਦਾ ਫਿਰੀ ਜਾਂਦਾ।
ਹਾਂ, ਇਹ ਤਾਂ ਗੱਲ ਹੈਗੀ ਹੈਗੀ।
ਹੋਰ।
ਤੇ ਛੋਟੀ ਬਹੂ ਗਈ ਵੀ ਐ?
ਹਾਂ, ਉਹ ਗਈ ਹੋਈ ਆ।
ਅੱਛਾ, ਦੱਸਿਆ ਸੀ ਮੈਨੂੰ ਬੁਲਬੁਲ ਨੇ।
ਗਈ ਆ, ਕਹਿੰਦੀ ਰਾਤ ਰਹਿ ਕੇ ਆਉਣਾ, ਦੋਏ ਲੰਘ ਗਏ ਸੀਗੇ, ਕੱਲ ਦੇ ਗਏ ਨੇ, ਆ ਜਾਣਗੇ ਅੱਜ।
ਅੱਛਾ।
ਹਾਂ।
ਚੱਲ ਵਧੀਆ ਹੈਗਾ।
ਬਸ।
ਤੇ ਆ ਬੁਲਬੁਲ ਦੱਸਦੀ ਸੀ ਮੈਨੂੰ, ਕਹਿੰਦੀ ਆ ਕਿ ਕੰਮ ਕੁੰਮ ਜਾਂ ਮੇਰੇ ਨਾਲ ਵੰਡਣ ਲੱਗ ਗਈ ਹੈਗੀ।
ਬਸ ਭੈਣ ਜੀ, ਦੱਸਤਾ ਤੁਹਾਨੂੰ ਬੁਲਬੁਲ ਨੇ। ਮੈਂ ਤਾਂ ਉਹਨੂੰ ਕਿਹਾ ਤੀ ਬੋਲੀ ਨੂੰ ਵੀ ਨਾ ਆਪਣੀ ਮੰਮੀ ਕੋਲ ਕਿਸੇ ਕੋ ਘਰਦਿਆਂ ਕੋ ਗੱਲ ਕਰੀ।
ਦੱਸੀ ਸੀ ਮੈਨੂੰ। ਮੈਂ ਵੀ ਉਹਨੂੰ ਸਮਝਾਇਆ ਹੀ ਆ ਪੁੱਤ, ਮੈਂ ਉਹਨੂੰ ਇਹੀ ਗੱਲ ਕਹੀ ਵੀ ਪੁੱਤ ਕੋਈ ਗੱਲ ਨਹੀਂ, ਚੱਲ ਜੇ ਉਹ ਤੇਰੇ ਨਾਲ ਐਂ ਕਰਦੀ ਹੈਗੀ, ਕੋਈ ਨਹੀਂ, ਤੂੰ ਵੱਡੀ ਆ ਘਰ ਦੇ ਵਿੱਚ, ਤੂੰ ਆਪਦਾ ਉਹ ਜਿਹੇ ਹਿਸਾਬ ਨਾਲ ਕਰ ਲਿਆ ਕਰ ਕੰਮ ਧੰਦਾ। ਲੈ ਘਰ ਦੇ ਵਿੱਚ ਵੱਸਦੇ ਘਰਾਂ ਦੇ ਵਿੱਚ ਫਿਰ ਉਹੀ ਗੱਲ, ਕਿੰਨਾ ਕੁ ਆਪਣੇ ਕੰਮ ਹੁੰਦਾਗਾ ਹੈ, ਜਿਹਦੇ ਹੱਥ ਲੱਗਿਆ ਅਗਲਾ ਕੰਮ ਕਰਕੇ ਪਰੇ ਹੋ ਗਿਆ।
ਬਸ। ਬਸ ਭੈਣ ਜੀ, ਮੈਨੂੰ ਤਾਂ ਐਂ ਆ ਵੀ ਤੇਰੀ ਬੁਲਬੁਲ ਸਿਆਣੀ ਆ ਜਿਹੜੀ ਕੱਟਦੀ ਆ। ਮੇਰੇ ਤਾਂ ਨਾ ਮੁੰਡੇ ਨੇ ਬਸ ਪਹਿਲਾਂ ਹੱਥ ਚੱਕ ਰੱਖੀ ਵੀ ਮੈਂ ਆਪਣੀ ਪਸੰਦ ਦਾ ਵਿਆਹ ਕਰਾਉਂ।
ਹੂੰ।
ਮੈਂ ਤਾਂ ਬਥੇਰਾ ਆਹ ਬੁਲਬੁਲ ਐ ਮੈਨੂੰ ਮਨਾਈ ਗਈ, ਨਹੀਂ ਮੈਂ ਨਹੀਂ ਤੀ ਕਰਨਾ ਉੱਥੇ ਰਿਸ਼ਤਾ। ਇਹੀ ਕਹੀ ਗਿਆ, ਮਾਂ ਕੋਈ ਗੱਲ ਨਹੀਂ ਤੂੰ ਕਰ ਦੇ, ਕੁੜੀ ਸੋਹਣੀ ਆ। ਹੁਣ ਉਹ ਕੁੜੀ ਦੇਖ ਲੈ, ਨਾ ਤਾਂ ਕੋਈ ਕੰਮ ਕਾਰ ਕਰਦੀ, ਹੁਣ ਮੈਨੂੰ ਵੀ ਪਤਾ ਬਈ ਕੀ ਰੋਜ਼ ਲੜੀ ਜਾਵਾਂ। ਫੇਰ ਕਹਿੰਦੀ ਬਾਵਾ ਕਹਿੰਦਾ ਕੰਮ ਵੰਡ ਕੇ ਦੇ ਦੇ, ਆਖੇ ਕੰਮ ਵੰਡ ਕੇ ਕਰੂ, ਕੰਮ ਵੰਡ ਕੇ ਵੀ ਨਹੀਂ ਹੁੰਦੇ ਉਹ ਤੋਂ ਤਾਂ।
ਨਾਲੇ ਐ ਹੁੰਦਾ ਪਤਾ ਕੀ, ਪੜ੍ਹੀਆਂ ਲਿਖੀਆਂ।
ਹੁਣ ਇਹਨੂੰ ਕਰਨੇ ਪੈਂਦੇ ਨੇ ਸਾਰੇ, ਫਿਰ ਜੇ ਸੱਚੀ ਬੋਲਦੀ ਆ ਫਿਰ ਉਹ ਕਲੇਸ਼ ਪਵਾ ਦਿੰਦੀ ਆ ਦੋਨਾਂ 'ਚ, ਦੋਵੇਂ ਭਾਈਆਂ 'ਚ ਵੀ ਲੜਾਈ ਕਰਾ ਦਿੰਦੀ ਆ।
ਹੂੰ। ਪਵਾ ਦਿੰਦੇ ਆ, ਹਾਂ। ਚੱਲ ਮੈਂ ਤਾਂ ਇਹਨੂੰ ਇਹ- ਇਹੀ ਸਮਝਾਇਆ, ਦੇਖ ਭਰਾ ਭਰਾ ਆਪਸ ਵਿੱਚ ਜਿਵੇਂ ਮਰਜ਼ੀ ਆਪਦੀ ਗੱਲ ਕਰਨ ਨਾ ਕਰਨ, ਮੈਂ ਕਿਹਾ ਤੂੰ ਨਾ ਭਾਈ ਵਿੱਚ ਬੋਲੀ, ਤੇਰਾ ਕੰਮ ਨਹੀਂ ਹੈਗਾ ਵਿੱਚ ਬੋਲਣ ਦਾ, ਦੋਨੇ ਭਰਾ ਆਪਦਾ ਵਾਧਾ ਘਾਟਾ ਆਪਦਾ ਆਪ ਪੂਰਾ ਕਰ ਲੈਣਗੇ ਉਹ, ਹੈਂ। ਤੇ ਤੂੰ ਨਾ ਮੈਂ ਕਿਹਾ ਬੋਲਿਆ ਕਰ, ਤੂੰ ਜਿਹੜਾ ਕਿ ਤੇਰੇ ਕੰਮ ਤੇਰੇ ਹਿੱਸੇ ਆਉਂਦਾ ਤੂੰ ਆਪਦਾ ਕਰ ਲਿਆ ਕਰ ਭਾਈ।
ਬਸ।
ਬਾਕੀ ਐਂ ਆ ਗੱਲ, ਜਦੋਂ ਇੱਕ ਘਰ ਦੇ ਵਿੱਚ ਰਹਿੰਦੇ ਹੋਗੇ ਕੰਮ, ਹੁਣ ਤੂੰ ਕੀ ਕਰ ਲਿਆ, ਮੈਂ ਕਿਹਾ ਕੀ ਉਹਨੇ ਕਰ ਲਿਆ, ਹੈਂ।
ਕੰਮ ਦੀ ਕਿੱਡੀ ਕੁ ਗੱਲ ਹੁੰਦੀ ਹੈ ਘਰਾਂ 'ਚ।
ਚੱਲ ਬਸ ਮੈਂ ਵੀ ਇਹੀ ਸਮਝਾਉਣੀ ਹੁੰਨੀ ਆ ਵੀ ਪੁੱਤ ਰਲ ਮਿਲ ਕੇ ਹੀ ਰਹੋ। ਹੁਣ ਜੇ ਭਾਈ ਉਹ ਘੱਟ ਕਰਦੀ, ਹੁਣ ਆਪਾਂ ਉਹਨੂੰ ਕਹਿਣਾ ਹੀ ਨਹੀਂ ਹੈਗਾ, ਕਲੇਸ਼ ਥੋੜੀ ਫਿਰ ਜਦੇ ਬਾਵੇ ਨੂੰ ਦੱਸਣ ਲੱਗ ਜਾਂਦੀ ਆ। ਹੁਣ ਮੈਂ ਇਹ ਆ, ਦੋ ਸਾਲ ਹੋ ਗਏ, ਜੇ ਮੈਂ ਉੱਚ ਨੀਮ ਚੱਲ ਹੁੰਦੀ ਓ ਰਹਿੰਦੀ ਆ ਘਰ 'ਚ, ਜੇ ਮੈਂ ਕੋਈ ਵੀ ਗੱਲ ਬੁਲਬੁਲ ਨੂੰ ਕਹਿੰਦੀ ਆ ਨੇ ਕਦੇ ਕੁਲਜੀਤ ਨੂੰ ਨਹੀਂ ਦੱਸੀ ਹੈਗੀ।
ਫੇਰ
ਇਹ ਤਾਂ ਹੁਣ ਮਾੜੀ ਜੀ ਗੱਲ ਜਦੇ ਬਾਵੇ ਦੇ ਕੰਨਾਂ ਤੱਕ ਕਰ ਦਿੰਦੀ ਆ, ਉਹ ਜਦੇ ਮੁੰਡਾ ਭੱਖ ਜਾਂਦਾ ਕਿ ਇਹਨੂੰ ਕਾਹਤੇ ਕੁਝ ਕਹਿੰਦੇ ਹੋ, ਨਿਆਣੀ ਆ ਇਹ, ਛੋਟੀ ਆ ਬੁਲਬੁਲ, ਉਹਨੂੰ ਬੋਲਦੀ ਆ।
ਹੂੰ ਫਿਰ ਉਹੀ ਗੱਲ, ਬੁਲਬੁਲ ਉਹ ਉਹ ਬੁਲਬੁਲ ਕਿਹੜਾ ਏਡੀ ਵੱਡੀ ਉਮਰ ਦੀ ਆ, ਉਹਦੀ ਵੀ ਤਾਂ ਉਮਰ ਨਿਆਣੀ ਹੈਗੀ। ਚੱਲ ਉਹਨੂੰ ਐ ਸਰੀਕਾ ਹੋ ਜਾਂਦਾ ਵੀ ਇਹ ਨਹੀਂ ਕਰਦੀ ਤਾਂ ਮੈਂ ਕਿਉਂ ਕਰਾਂ।
ਚੱਲ ਭੈਣ ਜੀ, ਤੁਸੀਂ ਇਹਨੂੰ ਸਮਝਾ ਕੇ ਹੀ ਜਾਇਓ ਹਨਾ।
ਮੈਂ ਤਾਂ ਬਥੇਰਾ ਇਹਨੂੰ ਸਮਝਾਇਆ ਤੇ ਕੋਈ ਨੀ, ਮੈਂ ਹੋਰ ਵੀ ਇਹਨੂੰ ਗੱਲਾਂ ਕਹੂੰਗੀ, ਸਮਝਾ ਕੇ ਹੀ ਜਾਊਂ ਮੈਂ ਤਾਂ। ਆਪਦਾ ਘਰ ਹੈਗਾ, ਦੋਨੇ ਨੇ ਰਲ ਕੇ ਕਰ ਲੈਣੀ ਆ, ਕਿਹੜਾ ਕਿਸੇ ਨੇ ਤੀਜੇ ਨੇ ਆ ਕੇ ਬਣਾਉਣਾ ਵਿੱਚ।
ਚੱਲ ਲਿਆ ਭੈਣ ਜੀ, ਦੇਖਾਂ ਮੈਂ ਉਹਦੇ ਨਾਲ ਬਣਵਾਵਾਂ ਦਾਲ ਸਬਜ਼ੀ ਹਨਾ।
ਹਮ, ਹਾਂ ਦੇਖ ਲਓ, ਕੋਈ ਕੋਈ ਗੱਲ ਨੀ, ਕੋਈ ਗੱਲ ਨੀ।
ਹਾਂ, ਤੁਸੀਂ ਆਰਾਮ ਕਰ ਲਓ, ਧੁੱਪ ਚ ਨੂੰ ਪੈ ਜਾਓ।
ਮੈਨੂੰ ਪਹਿਲੇ ਹੀ ਲਿਆਏ, ਮੈਂ ਹਲੇ ਇੱਕ ਦੋ ਦਿਨ ਰਹਿਣਾ ਸੀ ਉੱਥੇ।
ਕਮਾਲ ਕਰਦੀ ਐ, ਘਰ ਦੇ ਵਿੱਚ ਵੀ ਕੰਮ ਧੰਦੇ ਕਰਨ ਵਾਲੇ ਹੁੰਦੇ ਨੇ। ਮੈਂ ਵੀ ਭਾਈ ਆਪਦੇ ਕੰਮ ਤੇ ਜਾਣਾ ਹੁੰਦਾ ਹੈ। ਤੈਨੂੰ ਕਿਵੇਂ ਰਹਿ- ਉੱਥੇ ਰਹਿ- ਕਹਿ ਦਿੰਦਾ ਮੈਂ ਵੀ ਰਹਿ ਜਾ।
ਕਿਉਂ?
ਮਿਲਿਆ ਲਿਆ ਇਹੀ ਬਹੁਤ ਹੁੰਦਾ, ਐਵੇਂ ਨਾ ਬਾਹਲੀ ਜੇ ਕਰਿਆ ਕਰ, ਨਾਲੇ ਬਾਹਰ ਨਹੀਂ ਆਉਣੀ ਜਾਣੀ ਕਰੀ ਦਿੰਦੀ ਕਿਸੇ ਨਾਲ, ਠੀਕ ਹੈ ਨਾ?
ਹਮ, ਮੈਂ ਆਪਦੇ ਪੇਕਿਆਂ ਨਾਲ ਨਹੀਂ ਕਰੂੰਗੀ, ਹੋਰ ਕਿਹਦੇ ਨਾਲ ਕਰੂ ਆਉਣੀ ਜਾਣੀ, ਮੈਨੂੰ ਇਹ ਦੱਸ ਦਿਓ ਪਹਿਲਾਂ ਤਾਂ।
ਐ ਨਹੀਂ ਕਹਿੰਦਾ ਵੀ ਜ਼ਿਆਦਾ ਨਹੀਂ ਉੱਥੇ ਰਹੀਦਾ ਹੁੰਦਾ। ਵਿਆਹ ਤੋਂ ਬਾਅਦ ਨਾ ਇਹੀ ਤੇਰਾ ਪੇਕਾ, ਇਹੀ ਤੇਰਾ ਸਹੁਰਾ ਹੋ ਜਾਂਦਾ ਹੁੰਦਾ, ਠੀਕ ਹੈ? ਜਿੱਥੇ ਮਾਪੇ ਵਿਆਹ ਕੇ ਤੋਰ ਦੇਣ, ਇੱਥੇ ਜੀ ਲਾ ਤੂੰ, ਬਾਹਲਾ ਨਹੀਂ ਪੇਕਿਆਂ ਦਾ ਮੋਹ ਕਰੀਦਾ ਹੁੰਦਾ।
ਆਪ ਆਪੇ ਇੱਥੇ ਮੰਮੀ ਔਖੀ ਸੌਖੀ ਸਾਰੀ ਜਾਂਦੀ ਉਹੀ। ਪਹਿਲੇ ਲਿਆ।
ਬਈ ਉਹ ਤੂੰ ਕੀ ਲੈਣਾ ਹੈ? ਤੈਨੂੰ ਪਤਾ ਤਾਂ ਹੈਗਾ ਨਾਲੇ ਸਾਰੀ ਗੱਲ। ਚੁੱਪ ਕਰ।
ਪੁੱਤ, ਤੁਸੀਂ ਇੱਧਰ ਆ ਕੇ ਬਹਿ ਗਏ, ਆਪਣੀ ਮਾਸੀ ਨੂੰ ਤਾਂ ਮਿਲ ਲੈਂਦੇ।
ਕਾਹਦੇ ਵਾਸਤੇ ਮਿਲ ਲੈਂਦੇ ਅੰਮਾ? ਅਸੀਂ ਕਿਸ ਤੋਂ ਕੀ ਲੈਣਾ ਹੈ? ਸਾਡੇ ਰਿਸ਼ਤੇ ਥੋੜੀ ਨੇ ਉਹ, ਕੁਲਜੀਤ ਬਾਈ ਦੇ ਨੇ, ਆਪੇ ਮਿਲੀ ਜਾਊਗਾ ਉਹ। ਜਾਂ ਤੂੰ ਜਾ ਕੇ ਮਿਲ ਭਾਈ, ਉਹਨਾਂ ਦਾ ਪੱਖ ਪੂਰਦੀ ਸੀ ਉਦੋਂ।
ਮੇਰੀ ਗੱਲ ਸੁਣ ਪੁੱਤ, ਆਏਂ ਨੀ ਫਰਕ ਪਾਈਦਾ ਮਾੜੀ ਮਾੜੀ ਗੱਲ ਤੇ। ਕੀ ਸੋਚੂਗੀ ਉਹ? ਰਿਸ਼ਤੇਦਾਰ ਨੂੰ ਤਾਂ ਕਦੇ ਦਿਖਾਈਦਾ ਨਹੀਂ ਸਾਡੇ ਘਰ 'ਚ ਕੋਈ ਲੜਾਈ ਆ। ਨਾਲੇ ਤੁਹਾਡੀ ਲੜਾਈ ਕਾਹਦੀ ਆ? ਇਹਨਾਂ ਦੀ ਕੰਮਾਂ ਪਿੱਛੇ ਭਾਈਆਂ ਭਾਈਆਂ ਦਾ ਕੁਛ ਵੰਡਿਆ ਤਾਂ ਨਹੀਂ ਹੋਇਆ।
ਨਾ ਭਾਈਆਂ ਭਾਈਆਂ ਦਾ ਕੁਛ ਵੰਡਿਆ, ਨਾ ਇਹਨਾਂ ਦਾ ਕੁਛ ਵੰਡਿਆ। ਵੰਡ ਵੜੀ ਦਾ ਤੂੰ ਕਰਵਾਏਂਗੀ ਜਿੱਦਣ ਕਰਵਾਏਂਗੀ। ਤੂੰ ਕਿਵੇਂ ਪੱਖ ਪੂਰਦੀ ਸੀ ਉਦੋਂ ਬਈ ਉਹਨਾਂ ਦਾ ਹੈ? ਇੱਕ ਵਾਰ ਵੀ ਕਿਹਾ ਵੀ ਨਾ ਪੁੱਤ ਅਸੀਂ ਚੁੱਪ ਕਰ ਜਾਓ? ਉਹਨਾਂ ਨੂੰ ਕਿਹਾ ਇੱਕ ਵਾਰ ਵੀ? ਸਾਡੇ ਤੇ ਉਲਟਾ ਬੋਲਣ ਲੱਗੀ, ਇਹ ਐਂ ਕਰਦਾ, ਇਹ ਐਂ ਕਰਦਾ। ਓਏ ਅਸੀਂ ਵੀ ਤਾਂ ਕਰਦੇ ਇਸ ਘਰ ਦੇ ਵਿੱਚ ਮੈਂਬਰ ਆ ਬਾਈ ਅਸੀਂ, ਸਾਡੀ ਕਹੀ ਕਿਸੇ ਨੇ?
ਕੀ ਨਾ ਉਹ ਕੀ ਸੋਚੂਗੀ ਵੀ ਮੈਨੂੰ ਇਹਨਾਂ ਨੇ ਬੁਲਾਇਆ ਵੀ ਨਹੀਂ।
ਹਾਂ।
ਪੁੱਤ, ਤੈਨੂੰ ਤਾਂ ਉਹਨੇ ਪਹਿਲੀ ਵਾਰ ਦੇਖਣਾ ਨਾ ਉਹਨੇ।
ਮੰਮੀ, ਹਾਂ, ਕੋਈ ਕੁਛ ਮਰਜ਼ੀ ਸੋਚੀ ਜਾਵੇ, ਜਦ ਅਸੀਂ ਨਹੀਂ ਬੁਲਾਉਣਾ ਉਹਨਾਂ ਨੂੰ ਤਾਂ ਨਹੀਂ ਬੁਲਾਉਣਾ।
ਲੋੜ ਹੀ ਨਹੀਂ, ਸਾਡੇ ਤਾਂ ਰਿਸ਼ਤੇਦਾਰ ਹੈ ਹੈਗੇ ਨੇ ਸਾਡੇ ਰਿਸ਼ਤੇਦਾਰ, ਸਾਡੇ ਜਿਹੜੇ ਰਿਸ਼ਤੇਦਾਰ ਨੇ।
ਅਸੀਂ ਆਪਦੇ ਨਾਲ ਵਰਤਾਂਗੇ।
ਹਾਂ, ਗੱਲ ਖਤਮ ਹੈ।
ਦੇਖ ਪੁੱਤ, ਕੱਲ ਨੂੰ ਤੇਰੀ ਮਾਂ ਆਈ ਹੋਵੇ, ਬੁਲਬੁਲ ਨਾ ਬੁਲਾਵੇ, ਫਿਰ ਤੇਰੇ ਦਿਲ ਤੇ ਕੀ ਬੀਤੂਗੀ?
ਨਾ ਬੁਲਾਵੇ, ਮੈਨੂੰ ਕੋਈ ਚੱਕਰ ਨਹੀਂ ਹੈਗਾ ਮੰਮੀ, ਮੇਰੇ ਰਿਸ਼ਤੇਦਾਰਾਂ ਨੂੰ ਨਾ ਬੁਲਾਵੇ।
ਅਸੀਂ ਤਾਂ ਨਾਲੇ ਮੰਮੀ ਜੀ ਨੂੰ ਪਹਿਲਾਂ ਹੀ ਕਹਿ ਦਾਂਗੇ ਵੀ ਇਹਨਾਂ ਵੱਲ ਝਾਕਣ ਦੀ ਲੋੜ ਵੀ ਨਹੀਂ ਹੈਗੀ, ਠੀਕ ਹੈ?
ਹਾਂ।
ਬੁਲਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ।
ਚੱਲ ਪੁੱਤ, ਮੇਰਾ ਤਾਂ ਕਹਿਣਾ ਫਰਜ਼ ਸੀਗਾ, ਜਿੰਨੇ ਵਾਧੇ ਵਧਾਉਣੇ ਨੇ ਵਧਾਈ ਜਾਓ, ਕੁਛ ਨਹੀਂ ਰੱਖਿਆ ਅੱਡ ਹੋਣ 'ਚ। ਜਿਹੜੀ ਗੱਲ ਤੂੰ ਫੜੀ ਬੈਠਾ ਨਾ ਵੀ ਅਸੀਂ ਅੱਡ ਹੋ ਜਾਂਗੇ, ਅੱਡ ਹੋ ਕੇ ਕੁਛ ਨਹੀਂ ਬਣਨਾ, ਇਕੱਠ ਵਰਗੀ ਮੌਜ ਨਹੀਂ ਹੁੰਦੀ ਹੈਗੀ।
ਅੱਡ ਹੋ ਗਈ, ਕੁਛ ਨਾ ਕੁਛ ਸਾਡਾ ਬਣੂਗਾ ਬਾਈ।
ਹਾਂ।
ਇਕੱਠ 'ਚ ਤਾਂ ਛੱਤਰੀ ਪੈਂਦੇ ਨੇ, ਜਿੰਨੇ ਮਰਜ਼ੀ ਖਾ ਲਓ, ਠੀਕ ਹੈ ਨਾ? ਨਾਲੇ ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾ, ਅਗਲਾ ਅਗਲਿਆਂ ਦੇ ਆਇਆ, ਅਗਲਿਆਂ ਦੇ ਖਾਵੇ ਪੀਵੇ ਐਸ਼ ਕਰੇ, ਸਾਨੂੰ ਕੋਈ ਤੰਗ ਤਕਲੀਫ ਨਹੀਂ ਹੈਗੀ।
ਨਾਲੇ ਰਹੀ ਗੱਲ ਮੰਮੀ, ਤੈਨੂੰ ਵੀ ਤਾਂ ਪਤਾ ਹੀ ਹੈ ਵੀ ਸਾਡੀ ਬੋਲਬਾਣੀ ਉਹਨਾਂ ਨਾਲ ਹੈ ਨਹੀਂ। ਤੂੰ ਜਾਣ ਜਾਣ ਕੇ ਕਿਉਂ ਸਾਡੇ ਕੋਲ ਉਹਨਾਂ ਦੇ ਨਾਂ ਲੈਨੀ ਆ?
ਨੀਵਾਂ ਦਿਖਾਉਣ ਦੀ ਮਾਰੀ ਵੀ ਨੀਵਾਂ ਦਿਖਾਵਾਂ ਇਹਨਾਂ ਨੂੰ ਮੈਂ। ਹੁਣ ਆਪਾਂ ਨੂੰ ਕਹੇਗੀ ਫਾਰਮੈਲਿਟੀ ਕਰ ਗਈ ਵੀ ਜਦੋਂ ਉਹਦੀ ਮਾਂ ਬਾਗੀ, ਮੈਂ ਤਾਂ ਇਹਨਾਂ ਦੇ ਉਹਨਾਂ ਨੂੰ ਅਹ ਕੁਲਜੀਤ ਬਾਈ ਨੂੰ ਕਹਿ ਕੇ ਤੇ ਬੁਲਬੁਲ ਨੂੰ ਕਹਿ ਕੇ ਆਪਣੇ ਛਿੱਤਰ ਪਵਾ ਦੂਗੀ।
ਹੂੰ।
ਹੋਰ ਕੀ ਆ, ਵੀ ਤੁਹਾਡੀ ਮਾਂ ਨੂੰ ਨਹੀਂ ਮਿਲਿਆ ਭਾਈ, ਇਹ ਲੁੱਤੀ ਉੱਧਰ ਲਾ ਦੂ ਜਾ ਕੇ।
ਮਾਂ ਏ ਪੁੱਤ ਮੈਂ ਤੇਰੀ, ਮੈਂ ਇਹ ਸੋਚਦੀ ਆ ਵੀ ਮੇਰੇ ਪੁੱਤ ਇਕੱਠੇ ਰਹਿਣ, ਨਾ ਕਿ ਅੱਡ ਅੱਡ ਇੱਕ ਦੂਜੇ ਵੱਲ ਦੇਖਣ ਵੀ ਨਾ। ਕੀ ਆ, ਉਹ ਘੜੀ ਘੰਟਾ ਆਈ, ਅਗਲੀ ਨੇ ਆਪਣੇ ਘਰੇ ਚਲੇ ਜਾਣਾ। ਜੇ ਤੁਸੀਂ ਮਿਲ ਲੈਂਗੇ ਉਹ ਹੱਸ ਕੇ, ਫਿਰ ਕੀ ਹੋ ਜੂ? ਉੱਥੇ ਜਾ ਕੇ ਕੀ ਸੋਚੂਗੀ ਉਹ, ਕੀ ਦੱਸੂ ਆਪਣੀ ਉਹ ਨੂੰਹ ਦੀ?
ਮੰਮੀ, ਸਾਡੇ ਕੰਨੀ ਉਹ ਘੰਟਾ ਰਹੇ, ਦੋ ਦਿਨ ਰਹੇ, ਤਿੰਨ ਦਿਨ ਰਹੇ, ਅਸੀਂ ਨਹੀਂ ਬੁਲਾਉਣਾ ਤਾਂ ਨਹੀਂ ਬੁਲਾਉਣਾ। ਆਦਾ ਜਿਵੇਂ ਆਈਏ ਵਗ ਜੂਗੀ, ਫਿਰ ਸਾਡੇ ਤੋਂ ਕੀ ਲੈਣਾ ਉਹਨੇ?
ਨਾਲੇ ਗਾਹਾਂ ਜਾ ਕੇ ਦੱਸਣ ਨਾ ਦੱਸਣ ਦੇ ਵਿੱਚ ਕੀ ਚੱਕਰ ਹੈ? ਆਪਦੀ ਧੀ ਕੋਲੇ ਆਪਦੀ ਧੀ ਨੂੰ ਮਿਲ ਕੇ ਜਾਊਗੀ, ਦੁੱਖ ਸੁੱਖ ਕਰਕੇ ਜਾਊ, ਗੱਲ ਖਤਮ ਹੈ। ਸਾਡੇ ਬਾਰੇ ਕੀ ਦੱਸਣਾ ਉਹਨੇ?
ਹਮ।
ਮਰੀ ਜਾਂਦੇ ਹੁੰਦੇ ਤੁਸੀਂ ਤਾਂ ਗੱਲਾਂ। ਜੇ ਐਨੀ ਲੋੜ ਸੀ ਨਾ ਉਦਣ ਪੱਖ ਪੂਰਨ ਸੀ ਸਾਡਾ, ਜੇ ਮ- ਪੁੱਤਾਂ ਦਾ ਇੱਕੋ ਜਿਹਾ ਸਮਝਦੀ ਆ ਤੂੰ, ਉਦੋਂ ਦਾ ਵੱਡੇ ਕਣੀ ਉਹ ਖੜ ਗਈ।
ਐਵੇਂ ਫਿਰ ਬਾਅਦ ਚ ਹਾਂ ਉਹ
ਤੁਹਾਡੇ ਤਾਂ ਸਾਡੀ ਘਰੇ ਹੀ ਲਵ ਮੈਰਿਜ ਲੜਕਦੀ ਆ, ਸਾਰੀ ਗੱਲ ਦਾ ਪਤਾ ਮੈਨੂੰ ਵੀ ਆਪਦੀ ਪਸੰਦ ਦੀ ਕੁੜੀ ਨਾਲ ਵਿਆਹ ਕਿਉਂ ਕਰਾ ਲਿਆ, ਠੀਕ ਹੈ ਨਾ? ਆਹ ਗੱਲਾਂ ਭਾਲਦੇ ਤੁਸੀਂ ਤਾਂ।
ਚਲ ਠੀਕ ਆ ਭਾਈ, ਆਉਣੀ ਆ ਬੁਲਬੁਲ।
ਹਾਂ, ਆਉਣੀ ਆ ਬੁਲਬੁਲ, ਵਗ ਜਾ ਵਗ ਜਾ, ਦੇਖਦੀ ਆ ਤੈਨੂੰ ਉਹ।
ਪਤਾ ਨਹੀਂ ਮੰਮੀ ਐਵੇਂ ਕਿਉਂ ਕਰਦੀ ਹੈ, ਘਰ ਚ ਕਲੇਸ਼ ਹੀ ਮੰਮੀ ਪਵਾਉਂਦੀ ਹੈਗੀ।
ਇਹੀ ਹੈ ਕਲੇ ਦੀ ਜੜੀ ਇਹ ਆ। ਹਜੇ ਇਹਨੂੰ ਪੰਦਰਾਂ ਮਿੰਟ ਨਹੀਂ ਹੋਏ ਆਪਾਂ ਨੂੰ, ਇਹਨੇ ਦੇਖ ਲਿਆ ਵੀ ਉੱਥੋਂ ਵੀ ਕੁਸਰ ਮੁਸਰ ਕਰਦੇ ਆ, ਹੁਣ ਲੌਬੀ ਚ ਬੈਠੀ ਕੁਸਰ ਮੁਸਰ ਕਰੀ ਜਾਂਦੇ ਨੇ ਇਹ।
ਇੱਧਰ ਉੱਧਰ ਗੱਲਾਂ ਕਰਨੀਆਂ, ਬਸ ਇੰਨੇ ਕੁ ਚ ਕਲੇਸ਼ ਪੈ ਜਾਂਦਾ ਹੈ।
ਹਾਂ, ਮੈਂ ਤੈਨੂੰ ਸਿੱਧੀ ਗੱਲ ਕਹਿਤੀ, ਠੀਕ ਹੈ ਨਾ? ਚੁੱਪ ਕਰਕੇ ਉਹਨਾਂ ਦੇ ਰੂਮ 'ਚ ਵਗ ਜਾ, ਨਹੀਂ ਇੱਥੇ ਡਰਾਇੰਗ ਰੂਮ 'ਚ ਬੈਠੇ ਉਰੀ ਬੈਠੇ ਰਹਿਣੇ ਆ, ਠੀਕ ਹੈ ਨਾ? ਜੇ ਕੋਈ ਉਰੇ ਆਊਗਾ ਸਿਰ ਹਿਲਿਆ ਦਾਂਗੇ, ਨਹੀਂ ਕਿਸੇ ਕੰਜਰ ਕੋਲ ਜਾਣ ਦੀ ਲੋੜ ਨਹੀਂ। ਆਪਾਂ ਕਿਸੇ ਤੋਂ ਕੁਝ ਲੈ ਕੇ ਨਹੀਂ ਖਾਣਾ ਹੈਗਾ, ਠੀਕ ਹੈ ਨਾ?
ਮੈਂ ਤਾਂ ਕੋਈ ਨਹੀਂ ਜਾਂਦੀ।
ਮਰੀ ਜਾਂਦੀ ਆ ਭਕਾਈ ਇਹ ਤਾਂ ਮੇਰੀ ਮਾਂ ਤਾਂ। ਮਿਲੀ ਆ ਪੁੱਤਲੀ ਜਾ ਕੇ, ਮਕਲਾਵਾ ਲੈਣਾ ਟਿੰਡੀਆਂ ਲੈਣਾ ਹੀ ਉਰੇ ਉਹ।
ਆਪਦੀ ਕੁੜੀ ਕੋਲ ਆਈ ਆ, ਮਿਲ ਕੇ ਵਗ ਜੂਗੀ।
ਹਾਂ, ਵਗ ਜੂਗੀ ਆਪੀ ਮਿਲ ਕੇ, ਕੋਈ ਲੋੜ ਨਹੀਂ ਹੈਗੀ, ਬਸ ਤੈਨੂੰ ਦੱਸਤਾ ਮੈਂ, ਠੀਕ ਹੈ ਨਾ?
ਠੀਕ।
ਆਹੋ।
ਕੀ ਗੱਲ ਹੋ ਗਈ ਪੁੱਤ?
ਮੰਮੀ, ਤੁਹਾਨੂੰ ਚੰਗਾ ਭਲਾ ਪਤਾ ਹੈ ਵੀ ਜਦੋਂ ਉਹ ਮੇਰੀ ਮਾਂ ਨੂੰ ਨਹੀਂ ਪਸੰਦ ਕਰਦੇ, ਤੁਸੀਂ ਕਾਹਤੋਂ ਉਹਨਾਂ ਨੂੰ ਕਹੀ ਜਾਂਦੇ ਹੋ ਵੀ ਬੁਲਾ ਲਾ ਬੁਲਾ ਲਾ?
ਪੁੱਤ ਫੇਰ ਕੀ ਹੋ ਗਿਆ? ਹੁਣ ਤੇਰੀ ਮੰਮੀ ਦੇ ਮਨ ਦੇ ਵਿੱਚ ਕੀ ਆਊਗਾ ਵੀ ਦੱਸ ਅੱਗੇ ਤਾਂ ਬਾਬਾ ਭੱਜ ਕੇ ਮਿਲਦਾ ਸੀਗਾ, ਹੁਣ ਮੈਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ। ਮੈਂ ਤਾਂ ਤਾਂ ਕਹਿਣ ਚਲੇ ਗਈ ਤੀ।
ਫਿਰ ਜਿਹੋ ਜਿਹੀ ਅਕਲ ਹੈ, ਜਿਹੋ ਜਿਹੀ ਮੱਤ ਹੈਗੀ ਆ, ਉਹੋ ਜਿਹਾ ਹੀ ਕੁਛ ਕਰਨਗੇ। ਸਮਝਾਉਣ ਨਾਲ ਕੀ ਇਹ ਜ਼ਿਆਦਾ ਸਮਝ ਜਾਣਗੇ? ਨਾਲੇ ਵੈਸੇ ਵੀ ਮੇਰੀ ਮੰਮੀ ਜਾਣ ਨੂੰ ਕਹਿੰਦੇ ਨੇ। ਮੇਰੀ ਮੰਮੀ ਦਾ ਸੁਭਾਅ ਤਾਂ ਤੁਹਾਨੂੰ ਵੀ ਪਤਾ ਕਿਹੋ ਜਿਹਾ, ਠੀਕ ਆ? ਕੋਈ ਜੀ ਸੱਦ ਕੇ ਬੁਲਾਵੇ, ਉਹਨੂੰ ਪਿਆਰ ਨਾਲ ਮਿਲਦੀ ਆ, ਤੇ ਇਹ ਦੇਖ ਲਓ, ਕੋਈ ਗੱਲ ਨਹੀਂ, ਜੇ ਅਗਲੇ ਦੇ ਰਿਸ਼ਤੇਦਾਰ ਕਦੇ ਆਏ ਨਾ, ਮੈਂ ਵੀ ਨਹੀਂ ਬੁਲਾਉਣਾ ਹੈਗਾ।
ਪੁੱਤ, ਆਹੀ ਗੱਲਾਂ ਤਾਂ ਮੈਂ ਕਿਹਾ, ਮੈਂ ਕਿਹਾ ਥੋੜੀ ਥੋੜੀਆਂ ਗੱਲਾਂ ਤੇ ਫਰਕ ਪੈ ਜਾਂਦੇ ਨੇ। ਰਿਸ਼ਤੇਦਾਰ ਤਾਂ ਨਹੀਂ ਵੰਡੇ ਹੋਏ ਹੈਗੇ, ਉਹਨਾਂ ਨੂੰ ਤਾਂ ਹੱਸ ਕੇ ਬੁਲਾ ਲਓ ਭਾਈ, ਨਹੀਂ ਆਪਸ 'ਚ ਬੋਲਣਾ ਨਾ ਬੋਲੋ, ਪਰ ਨਾ ਉਹੀ ਗੱਲ ਆ, ਮ- ਉਹਨੇ ਤਾਂ ਸਿੰਮੂ ਨੇ ਤਾਂ ਐਨ ਉਹਨੂੰ ਸਿਖਾਇਆ ਹੋਇਆ, ਬਾਵਾ ਤਾਂ ਗੱਲੇ ਨਹੀਂ ਆਉਣ ਦਿੰਦਾ ਮੈਨੂੰ।
ਉਹੀ ਤਾਂ। ਬਾਵਾ ਤਾਂ ਚੰਗਾ ਭਲਾ ਠੀਕ ਸੀਗਾ, ਠੀਕ ਹੈ, ਆ ਜਦੋਂ ਦਾ ਇਹਦਾ ਵਿਆਹ ਹੋਇਆ ਨਾ, ਆ ਘਰ ਵਾਲੇ ਦੇ ਮਗਰ ਲੱਗਿਆ ਹੋਇਆ, ਇਹਨੂੰ ਨਹੀਂ ਪਤਾ ਲੱਗਦਾ ਕੀ ਚੰਗਾ ਕੀ ਗਲਤ ਆ।
ਚੱਲ ਕੋਈ ਗੱਲ ਨਹੀਂ ਪੁੱਤ। ਕੀ ਕਹਿੰਦੀ ਮੰਮੀ, ਰਾਤ ਰਹੂਗੀ ਨਹੀਂ?
ਨਹੀਂ, ਉਹ ਜਾਣ ਲੱਗੇ ਨੇ, ਘਰੇ ਕੋਈ ਕੰਮ ਹੈ ਉਹਨਾਂ ਨੂੰ। ਬਸ ਅੱਜ ਤੋਂ ਬਾਅਦ ਨਾ ਤੁਸੀਂ ਕਦੇ ਨਹੀਂ ਇਹਨਾਂ ਨੂੰ ਕਹਿਣਾ ਹੈਗਾ ਵੀ ਮੇਰੇ ਰਿਸ਼ਤੇਦਾਰਾਂ ਨੂੰ ਬੁਲਾ ਲਾ ਜਾਂ ਮੈਂ ਬੁਲਾ ਲਾਂ, ਠੀਕ ਆ? ਜਿਹੋ ਜਿਹਾ ਅਗਲੇ ਦਾ ਚਿੱਤ ਕਰਦਾ ਕਰੀ ਜਾਣ।
ਚੱਲ ਕੋਈ ਗੱਲ ਨਹੀਂ ਪੁੱਤ।
ਲੜਾਈ ਮੇਰੇ ਨਾਲ ਹੋਈ ਆ, ਉਹ ਗੱਲ ਵੱਖਰੀ ਆ, ਘੱਟੋ ਘੱਟ ਮੇਰੀ ਮਾਂ ਨੂੰ ਤਾਂ ਹੱਸ ਕੇ ਮਿਲ ਹੀ ਸਕਦੇ ਨੇ।
ਚੱਲ ਮੈਂ ਤਾਂ ਐਂ ਕਹਿੰਦੀ ਆ, ਹੁਣ ਤੂੰ ਕੁਲਜੀਤ ਨੂੰ ਨਾ ਕੁਛ ਵੀ ਦੱਸੀ ਆਏ ਨੂੰ, ਫੇਰ ਉਹ ਗੁੱਸਾ ਕਰੂਗਾ ਵੀ ਮੇਰੀ ਸੱਸ ਆਈ ਤੀ, ਉਹਦੀ ਬੇਇੱਜ਼ਤੀ ਹੋਈ ਆ ਪੁੱਤ, ਜਦ ਅਗਲਾ ਬੁਲਾਊਗਾ ਨਹੀਂ ਘਰੇ ਆਈ ਨੂੰ।
ਇਹ ਤਾਂ ਉਹਨਾਂ ਨੂੰ ਪਤਾ ਲੱਗ ਹੀ ਜਾਣਾ, ਠੀਕ ਆ? ਮੇਰੇ ਦੱਸਣ ਨਾਲ ਕੁਝ ਨਹੀਂ ਹੋਣਾ ਹੈਗਾ, ਨਾ ਤਾਂ ਮੈਂ ਕਲੇਸ਼ ਪਾ ਕੇ ਰਾਜ਼ੀ ਆ, ਪਤਾ ਹੀ ਹੈ ਤੁਹਾਨੂੰ। ਆਜੋ ਮਿਲ ਲਓ ਆ ਕੇ ਮੰਮੀ ਨੂੰ।
ਦੱਸ ਕੀ ਕਰਾਂ, ਮੈਂ ਤਾਂ ਵਿੱਚ ਵਿਚਾਲੇ ਫਸ ਗਈ। ਹੁਣ ਜੇ ਕੁਲਜੀਤ ਨੂੰ ਪਤਾ ਲੱਗੂਗਾ ਵੀ ਮੇਰੀ ਸੱਸ ਨੂੰ ਇਹਨੇ ਬੁਲਾਇਆ ਨਹੀਂ ਬਾਵੇ ਨੇ, ਫਿਰ ਹੋਰ ਜ਼ਿਆਦਾ ਬੋਲੂਗਾ ਉਹ ਤਾਂ। ਚੱਲ ਸਮਝਾਉਂਗੀ ਉਹਨੂੰ ਵੀ।
ਮੰਮੀ, ਰਹਿ ਜਾਂਦੇ ਤੁਸੀਂ ਅੱਜ ਦਾ ਦਿਨ।
ਪੁੱਤ, ਘਰੇ ਨਹੀਂ ਲੋਟ ਆਉਣਾ, ਰਹਿ ਤਾਂ ਜਾਂਦੀ, ਤੈਨੂੰ ਪਤਾ ਹੁਣ ਤੇਰੀ ਭਰਜਾਈ ਵੀ ਘਰੇ ਇਕੱਲੀ ਹੈਗੀ, ਵੀਰਾ ਤੇਰਾ ਕੰਮ ਤੇ ਵਗ ਜਾਂਦਾ ਗਾ।
ਮੰਮੀ, ਅੱਜ ਦੀ ਰਾਤ ਤਾਂ ਰਹਿ ਜਾਓ, ਕੋਈ ਗੱਲ ਨਹੀਂ, ਸਵੇਰੇ ਨਾ ਤੁਹਾਨੂੰ ਛੇਤੀ ਬੱਸ ਚੜਾ ਦਾਂਗੇ।
ਫੇਰ ਆਉਂਗੀ ਕਦੇ, ਹੁਣ ਮੈਂ ਤੈਨੂੰ ਮਿਲ ਗਈ, ਗੱਲਾਂ ਬਾਤਾਂ ਆਪਣੀਆਂ ਹੋ ਗਈਆਂ, ਹੋਰ ਕੀ ਰਹਿ ਗਿਆ ਦੱਸ ਹੈਂ?
ਮੇਰਾ ਜੀ ਨਹੀਂ ਲੱਗਣਾ ਹੈਗਾ ਮੰਮੀ, ਆਏ ਤੇ ਗਏ ਵਾਲੀ ਗੱਲ ਹੋ ਗਈ ਨਾ।
ਹੂੰ। ਚੱਲ ਕੋਈ ਨਹੀਂ, ਐਵੇਂ ਨਾ ਟੈਨਸ਼ਨ ਲੈ, ਤੂੰ ਆ ਜੀ ਹੁਣ ਪੰਜ ਚਾਰ ਦਿਨ ਤੂੰ ਲਾ ਆਈ। ਭੇਜ ਦਿਓ ਭੈਣ ਜੀ ਚੰਗਾ ਵਿਹਲੇ ਜੇ ਕਰਕੇ।
ਕੋਈ ਗੱਲ ਨਹੀਂ, ਭੇਜ ਦੂੰਗੀ, ਰਿਹਾ ਆਊਗੀ।
ਹਾਂ।
ਬਸ ਕੁਲਜੀਤ ਹੀ ਨਹੀਂ ਛੱਡਦਾ ਹੈਗਾ, ਕਹਿ ਦਿੰਦਾ ਫਿਰ ਮੇਰਾ ਜੀ ਨਹੀਂ ਲੱਗਦਾ। ਮੈਂ ਤਾਂ ਬਥੇਰਾ ਕਹਿੰਦੀ ਆ ਵੀ ਛੱਡਿਆ, ਚੱਲ ਚਾਰ ਦਿਨ ਰਿਹਾ ਆਊ।
ਹਾਂ ਚੱਲ ਐਂ ਤਾਂ ਹੁੰਦਾ ਹੀ ਆ। ਚੱਲ ਦੋ ਦਿਨ ਉਹ ਵੀ ਲਾ ਆਊਗਾ ਨਾਲ, ਐਂ ਕੀ ਹੁੰਦਾਗਾ।
ਕੋਈ ਗੱਲ ਨਹੀਂ ਮੰਮੀ, ਜਦੋਂ ਇੱਥੋਂ ਫ੍ਰੀ ਜੇ ਹੋਏ ਨਾ, ਬਸ ਉਦੋਂ ਆ ਜਾਂਗੇ। ਤੁਹਾਨੂੰ ਪਤਾ ਆ ਗੁਆਂਢੀਆਂ ਦੇ ਵਿਆਹ ਆ ਗਿਆ ਪੰਜ ਤਰੀਕ ਦਾ, ਮੈਂ ਕਿਹਾ ਵੀ ਚੱਲ ਉਹ ਨਿਬੇੜ ਕੇ ਸਾਰਾ ਕੁਝ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਗੁਆਂਢ 'ਚ ਵਿਆਹ ਆ ਜਾਂਦਾ, ਸਾਰਾ ਕੁਝ ਆਪਾਂ ਨੂੰ ਹੀ ਕਰਨਾ ਪੈਂਦਾ।
ਹੂੰ। ਇਹ ਤਾਂ ਗੱਲ ਠੀਕ ਆ, ਕੋਈ ਗੱਲ ਨਹੀਂ, ਚੱਲ ਜਦੋਂ ਵਿਹਲੇ ਜਿਹੇ ਹੋਏ ਗੇੜਾ ਮਾਰ ਲਈ ਚੰਗਾ।
ਠੀਕ ਆ ਮੰਮੀ।
ਚੰਗਾ।
ਸਤਿ ਸ਼੍ਰੀ ਅਕਾਲ।
ਚੰਗਾ ਭੈਣ ਜੀ।
ਠੀਕ ਹੈ, ਚੱਲ ਬੁਲਬੁਲ, ਮੈਂ ਚੜਾਇਆ ਮਾ ਪੁੱਤ ਬਸ ਫਿਰ।
ਹਾਂ ਠੀਕ ਹੈ ਮੰਮੀ।
ਠੀਕ ਹੈ।
ਤੇ ਦੇਖ ਲਾ, ਮੰਮੀ ਨਾਲ ਮੇਰਾ ਕਿੰਨਾ ਮੋਹ ਆ, ਤੇ ਮੰਮੀ ਚੱਲ ਵਿਚਾਰੀ ਉਹ ਵੀ ਸੋਚਦੀ ਹੋਊਗੀ ਵੀ ਮੈਂ ਇਕੱਲੀ ਇਹਨੂੰ ਹੀ ਬੁਲਾਈ ਜਾਂਦੀ ਹਾਂ ਤੇ ਘਰ 'ਚ ਕੋਈ ਬੁਲਾ ਨਹੀਂ ਰਿਹਾ। ਪਤਾ ਨਹੀਂ ਬਾਵੇ ਦਾ ਸੁਭਾਅ ਕਿਹੋ ਜਿਹਾ ਹੋ ਰਿਹਾ, ਜਨਾਨੀ ਦੇ ਮਗਰ ਲੱਗਿਆ ਹੋਇਆ, ਜਿਵੇਂ ਉਹ ਕਹਿੰਦੀ ਆ ਉਵੇਂ ਹੀ ਚੱਲਦਾ ਇਹ।
ਆ ਲਓ ਮੰਮੀ ਪਾਣੀ। ਕੀ ਹੋਇਆ ਮੰਮੀ, ਤੁਸੀਂ ਅੰਦਰ ਆ ਕੇ ਬੈਠ ਕੇ ਚੁੱਪਚਾਪ? ਮੈਂ ਤਾਂ ਰਸੋਈ 'ਚ ਸਬਜ਼ੀ ਬਣਾਈ ਜਾਂਦੀ ਸੀ।
ਕੁਛ ਨਹੀਂ ਪੁੱਤ, ਮੇਰਾ ਨਾ ਚਿੱਤ ਜਿਹਾ ਨਹੀਂ ਠੀਕ।
ਕਿਉਂ ਮੰਮੀ, ਕੀ ਹੋਇਆ? ਸਿਹਤ ਤਾਂ ਠੀਕ ਹੈ ਤੁਹਾਡੀ?
ਹੋਣਾ ਕੀ ਹੈ ਪੁੱਤ, ਆ ਮੈਂ ਗਈ ਨਹੀਂ ਸੀ ਬੁਲਬੁਲ ਕੋਲੇ ਮਿਲਣ ਵਾਸਤੇ।
ਹਾਂਜੀ।
ਬਸ ਉੱਥੇ ਨਾ ਮਾਹੌਲ ਜਿਹਾ ਦੇਖ ਕੇ ਉਹਨਾਂ ਦੇ ਘਰ ਦਾ, ਤੇ ਮੈਨੂੰ ਤਾਂ ਬਾਹਲੀ ਚਿੰਤਾ ਜਿਹੀ ਲੱਗੀ ਪਈ ਹੈ।
ਕਿਉਂ ਮੰਮੀ, ਕੀ ਹੋਇਆ? ਦੀਦੀ ਠੀਕ ਨਹੀਂ ਹੈਗੇ?
ਉਹ ਤਾਂ ਠੀਕ ਹੈ,
ਫੇਰ ਮੰਮੀ?
ਪਰ ਉਹਦੇ ਦਿਓਰ ਦਾ ਵਿਆਹ ਨਹੀਂ ਹੋਇਆ ਹੁਣ?
ਹਾਂਜੀ।
ਤੇ ਜਿਹੜੀ ਉਹਦੀ ਦਰਾਣੀ ਆ, ਉਹ ਥੋੜੀ ਜਿਹੀ ਰੁੱਖੇ ਸੁਭਾਅ ਦੀ ਹੈ, ਮੈਨੂੰ ਬੁਲਬੁਲ ਨੇ ਦੱਸਿਆ ਸੀਗਾ।
ਅੱਛਾ ਜੀ।
ਮੈਂ ਆਖਿਆ ਚਲੋ ਕੋਈ ਨਹੀਂ, ਐ ਕਈ ਵਾਰੀ ਘਰਾਂ 'ਚ ਹੋ ਜਾਂਦੀਆਂ ਗੱਲਾਂ। ਬੁਲਬੁਲ ਨੂੰ ਵੀ ਮੈਂ ਸਮਝਾਇਆ ਸੀਗਾ, ਪਰ ਮੈਨੂੰ ਨਾ ਐਂ ਜੇ ਲੱਗਦਾ ਗਾ ਵੀ ਠੀਕ ਜੇ ਨਹੀਂ ਹੈਗਾ ਉਹਦਾ ਮਾਹੌਲ ਘਰ ਦਾ। ਵੀ ਮੈਂ ਗਈ ਦੇਖੀ, ਮੈਨੂੰ ਤਾਂ ਦੁੱਖ ਜਿਹਾ ਲੱਗਿਆ, ਇੱਕ ਵਾਰੀ ਵੀ ਮੈਨੂੰ ਆ ਕੇ ਨਹੀਂ ਮਿਲੀ।
ਬੁਲਾਇਆ ਨਹੀਂ ਤੁਹਾਨੂੰ?
ਨਾ, ਜਮੀ ਨਹੀਂ ਬੁਲਾਇਆ ਮੈਨੂੰ ਆ ਕੇ। ਅੱਗੇ ਅੱਗੇ ਸਮਾਂ ਦੀ ਬਾਵਾ ਮੇਰੇ ਕੋਲੇ ਆ ਜਾਂਦਾ ਸੀਗਾ, ਆ ਕੇ ਮੇਰੇ ਨਾਲ ਗੱਲਾਂ ਬਾਤਾਂ ਵੀ ਕਰਦਾ ਹੁੰਦਾ ਸੀਗਾ, ਤੇ ਹੁਣ ਤਾਂ ਜਮੀ ਨਹੀਂ ਬੁਲਾਇਆ ਮੈਨੂੰ, ਝਾਕਿਆ ਵੀ ਨਹੀਂ ਨਾ।
ਬਾ ਬਾਵੇ ਵੀਰੇ ਨੇ ਵੀ ਨਹੀਂ ਬੁਲਾਇਆ? ਹੈ ਮੰਮੀ, ਕਮਾਲ ਦੀ ਗੱਲ ਆ, ਵੀਰਾ ਤਾਂ ਤੁਹਾਡਾ ਇੰਨਾ ਕਰਦਾ ਸੀਗਾ।
ਉਹੀ ਤਾਂ ਗੱਲ ਹੈ ਕਿ ਅੱਗੇ ਤਾਂ ਮਾਸੀ ਜੀ ਮਾਸੀ ਜੀ ਕਰਕੇ ਭੱਜਿਆ ਫਿਰਦਾ ਹੁੰਦਾ ਸੀਗਾ। ਮੈਂ ਉਹਦੀ ਮਾਂ ਨਾਲ ਵੀ ਗੱਲ ਕੀਤੀ ਸੀ, ਚਲੋ ਉਹ ਤਾਂ ਵਿਚਾਰੀ ਉਹੀ ਗੱਲ ਦੋਨੇ ਪਾਸੇ ਫਸ ਗਈ ਨਾ। ਹੈਂ,
ਸਹੀ ਗੱਲ ਆ ਮੰਮੀ, ਉਹੀ ਗੱਲ ਆ ਮੰਮੀ, ਜਦੋਂ ਕਹਿੰਦੇ ਨੇ ਬੇਗਾਨੇ ਕੋਈ ਮਾੜੀ ਆ ਜਾਵੇ ਨਾ, ਨਹੀਂ ਤਾਂ ਉਹਨਾਂ ਦੇ ਪਰਿਵਾਰ ਦਾ ਤਾਂ ਇੰਨਾ ਏਕਾ ਸੀ, ਦੋਨੇ ਭਾਈਆਂ 'ਚ ਇੰਨਾ ਪਿਆਰ ਸੀਗਾ।
ਤੂੰ ਉਹੀ ਤਾਂ ਗੱਲ ਹੈ, ਮੈਂ ਇਹੀ ਬੁਲਬੁਲ ਨੂੰ ਵਾਰੀ ਵਾਰੀ ਸਮਝਾਇਆ, ਬੁਲਬੁਲ ਵੀ ਤੂੰ ਨਾ ਬੋਲੀ, ਜੇ ਦੋਨਾਂ ਭਰਾਵਾਂ 'ਚ ਕੋਈ ਗੱਲ ਹੁੰਦੀ ਹੈ ਨਾ, ਕਈ ਵਾਰੀ ਕੋਈ ਬੋਲ ਪੈਂਦੇ ਆ, ਵੀ ਤੂੰ ਨੀ ਵਿੱਚ ਬੁਰੇ ਮੂੰਹ ਪੈਣਾ, ਆਪਸ ਵਿੱਚ ਆਪੇ ਜਿਵੇਂ ਮਰਜ਼ੀ ਉਹ ਸਮਝਣਾ ਉਹਦੀ ਗੱਲ ਨੂੰ, ਬਾਕੀ ਤੇਰੀ ਮਾਂ ਹੈਗੀ, ਸੱਸ ਹੈਗੀ, ਮੈਂ ਕਿਹਾ ਉਹ ਸਮਝਾ ਦੂਗੀ ਸਾਰਾ ਕੁਝ।
ਹਾਂ,
ਪਰ ਉਹ ਬੁੜ- ਕੁੜੀ ਜਿਹੜੀ ਆਈ ਹੈ ਨਾ, ਉਹ ਤਾਂ ਹੀ ਕਹਿੰਦੇ ਹੁੰਦੇ ਲੋਕ ਵੀ ਨਾ ਮਾੜਾ ਜੰਮੇ ਤੇ ਨਾ ਮਾੜਾ ਆਵੇ।
ਸਹੀ ਗੱਲ ਆ ਮੰਮੀ।
ਹੈਂ, ਤੇ ਘਰ ਦਾ ਮੂੰਹ ਨਾ ਹੋਰ ਹੀ ਪਾਸੇ ਦੂਜੇ ਪਾਸੇ ਹੀ ਕਰਤਾ ਉਹਨੇ ਤਾਂ।
ਨਾਲੇ ਬੁਲਬੁਲ ਦੀਦੀ ਤਾਂ ਬਾਵੇ ਵੀਰੇ ਦਾ ਇੰਨਾ ਕਰਦੀ ਸੀ, ਕਦੇ ਦਿਓਰ ਸਮਝਿਆ ਹੀ ਨਹੀਂ ਸੀ ਉਹਨੇ, ਤਾਂ ਛੋਟੇ ਭਾਈ ਵਾਂਗੂ ਵਰਤਦੇ ਸੀ।
ਲੈ, ਉਹਨੇ ਤਾਂ ਕਦੇ ਨਹੀਂ ਉਹ ਕੀਤਾ ਸੀ। ਕਹਿੰਦੀ ਮਾਂ ਕੰਮ ਦੀਆਂ ਵੰਡੀਆਂ ਪਾਤੀਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਦੇ ਘਰ ਦਾ ਕੰਮ ਹੈ, ਜੇ ਉਹ ਨਹੀਂ ਕਰਦੀ ਭਈ ਤੂੰ ਕਰ ਲਿਆ ਕਰ।
ਹਮ, ਹਲੇ ਵਿਆਹ ਨੂੰ ਟਾਈਮ ਹੀ ਕਿੰਨਾ ਕੁ ਹੋਇਆ ਇਹਨਾਂ ਦੇ, ਜਿਹੜੇ ਵੰਡੀਆਂ ਪਾ ਲਈਆਂ ਇਹਨਾਂ ਨੇ।
ਉਹੀ ਤਾਂ ਗੱਲ ਹੈਗੀ, ਘਰ ਦੀਆਂ ਵੰਡੀਆਂ ਪਾ ਕੇ ਬਹਿ ਗਏ ਨੇ। ਹੁਣ ਮੈਂ ਤਾਂ ਹੀ ਚਿੰਤਾ 'ਚ ਹੋਈ ਪਈ ਆ ਵੀ ਕੀ ਬਣੂਗਾ ਉੱਥੇ।
ਚਲੋ ਮੰਮੀ ਕੋਈ ਓਹੋ ਮੰਮੀ, ਤੁਸੀਂ ਕਾਹਤੋਂ ਟੈਨਸ਼ਨ ਲਈ ਹੈਗੀ? ਆਪੇ ਸੈੱਟ ਹੋ ਜੂ ਸਾਰਾ ਕੁਝ ਹੌਲੀ ਹੌਲੀ।
ਟੈਨਸ਼ਨ ਤਾਂ ਪੁੱਤ ਐ ਹੋ ਜਾਂਦੀ ਹੈਗੀ ਵੀ ਚੱਲ ਆਪਾਂ ਨੂੰ ਕਿਸੇ ਗੱਲ ਦਾ ਐ ਨਹੀਂ ਸੀਗਾ ਵੀ ਆਪਦੇ ਘਰੇ ਧੀ ਸੌਖੀ ਸੀਗੀ, ਹੈਂ, ਨਾ ਕੋਈ ਉਹਦੀ ਸੱਸ 'ਚ ਨੁਕਸ, ਨਾ ਕੋਈ ਪ੍ਰਾਹੁਣੇ 'ਚ, ਨਾ ਕੋਈ ਉਹਦੇ ਦਿਓਰ 'ਚ ਨੁਕਸ ਸੀ, ਤੇ ਆਹ ਪਤਾ ਨਹੀਂ ਹੁਣ ਉਹੀ ਗੱਲ ਕਿਹੋ ਜਿਹੀ ਆਈ ਹੈਗੀ। ਹੈਂ, ਮੈਂ ਤਾਂ ਵੇਖੀ ਵੀ ਨਹੀਂ ਕਿਹੋ ਜਿਹੀ ਹੈ, ਜਦੋਂ ਮੇਰੇ ਕੋਲੇ ਨਹੀਂ ਆਈ।
ਬਸ ਕੋਈ ਨਹੀਂ ਮੰਮੀ, ਤੁਸੀਂ ਕਾਹਤੋਂ ਸੋਚ ਸੋਚ ਆਪਦੀ ਸਿਹਤ ਖਰਾਬ ਕਰਨੀ ਹੈਗੀ? ਨਾਲੇ ਤੁਹਾਨੂੰ ਪਤਾ ਦੀਦੀ ਬਹੁਤ ਸਿਆਣੇ ਨੇ, ਨਾਲੇ ਮਾਸੀ ਜੀ ਦਾ ਸੁਭਾਅ ਵੀ ਵਧੀਆ, ਹੌਲੀ ਹੌਲੀ ਰਚ ਮਿਚ ਜੂਗੀ ਉਹਨਾਂ 'ਚ।
ਇਹ ਤਾਂ ਗੱਲ ਹੈਗੀ ਹੈ। ਮੈਂ ਤਾਂ ਹਾਂ ਹੀ ਸਮਝਾ ਕੇ ਆਈ ਆ ਭਾਈ, ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ, ਤੁਸੀਂ ਐਵੇਂ ਟੈਨਸ਼ਨ ਨਾ ਲਓ। ਬਾਕੀ ਭਾਈ ਹੁਣ ਦੇਖੋ।
ਹਾਂ ਮੰਮੀ, ਤੁਸੀਂ ਦੀਦੀ ਕੋਲੇ ਰਾਤ ਲਾਏ ਹੋਣੀ ਸੀਗੀ।
ਬਸ ਮੇਰਾ ਪੁੱਤ ਨਾ ਜੀ ਜਿਹਾ ਨਹੀਂ ਕੀਤਾ ਉੱਥੇ ਰਹਿਣ ਨੂੰ, ਕਿਉਂਕਿ ਉਹਨਾਂ ਦੇ ਘਰ ਦਾ ਮਾਹੌਲ ਹੋਰ ਹੋਇਆ ਪਿਆ। ਫਿਰ ਮੈਨੂੰ ਆਏਂ ਹੈਗਾ ਉਹੀ ਗੱਲ, ਫਿਰ ਐਵੇਂ ਕੋਈ ਗੱਲ ਮੇਰੇ ਤੇ ਅੱਜ ਅਗਲਾ ਆਖੇ ਵੀ ਮਾਂ ਨੇ ਆਹ ਗੱਲ ਕਰਵਾਤੀ ਸਾਡੇ ਘਰ ਦੇ ਵਿੱਚ।
ਗੱਲ ਤਾਂ ਮੰਮੀ ਤੁਹਾਡੀ ਸਹੀ ਹੈ, ਪਰ ਮੈਨੂੰ ਦੱਸ ਵੀਰੇ ਤੇ ਯਕੀਨ ਨਹੀਂ ਹੁੰਦਾ ਬਾਵੇ ਤੇ, ਕਿ ਉਹਨੇ ਵੀ ਤੁਹਾਨੂੰ ਨਹੀਂ ਬੁਲਾਇਆ ਹੈਗਾ।
ਕੀ ਕਹਿ ਸਕਦੇ ਆ ਪੁੱਤ ਹੁਣ,
ਉਹ ਤਾਂ ਦੱਸ ਜੇ ਅਸੀਂ ਵੀ ਚਲੇ ਜਾਂਦੇ ਸੀ, ਸਾਨੂੰ ਵੀ ਇੰਨੇ ਚਾਅ ਨਾਲ ਮਿਲਦਾ ਸੀਗਾ।
ਸਾਰਿਆਂ ਨੂੰ ਵਧੀਆ ਬੁਲਾਉਂਦਾ ਸੀ ਉਹ, ਹੁਣ ਕੀ ਪਤਾ।
ਚਲੋ ਮੰਮੀ ਕੋਈ ਨਾ, ਤੁਸੀਂ ਟੈਨਸ਼ਨ ਨਾ ਲਵੋ, ਤੁਸੀਂ ਵੀ ਥੱਕ ਗਏ ਹੋਵੋਗੇ, ਮੈਂ ਚਾਹ ਬਣਾਉਣੀ ਆ ਤੁਹਾਡੇ ਵਾਸਤੇ, ਤੁਸੀਂ ਰੈਸਟ ਕਰ ਲਓ।
ਹਾਂ, ਚਾਹ ਬਣਾ ਲਾ ਪੁੱਤ।
ਹਾਂ ਕੋਈ ਨਾ ਮੰਮੀ, ਊਈਂ ਨਾ ਸੋਚੀ ਜਾਇਓ, ਸਾਰਾ ਕੁਝ ਠੀਕ ਹੋ ਜਾਊਗਾ। ਹਾਂ ਹਾਂ ਪੈ ਜਾਓ ਮੰਮੀ, ਮੈਂ ਚਾਹ ਲਿਆਉਣੀ ਆ ਤੁਹਾਡੇ ਵਾਸਤੇ।
ਕੋਈ ਨੀ। ਠੀਕ ਹੈ।